ਮੇਰਾ ਨਾਮ ਮਨਜੀ ਮੈਂ ਪੰਨੀ ਦਾ ਰੀਅਲ ਬ੍ਰਦਰ ਹਾਂ ਤੇ ਉਥੋਂ ਜੱਜ ਸਾਹਿਬ ਨੇ ਜੋ ਵੀ ਜ਼ਮਾਨਤ ਭਰਾ ਕੇ ਆਪਣੀ ਬਾਂਡ ਹੁੰਦਾ ਉਹ ਜ਼ਮਾਨਤ ਕਰਤੀ ਸੀ ਤੇ ਸਾਨੂੰ ਤਾਂ ਪਤਾ ਲੱਗਿਆਗਾ 1 ਤੋਂ 2 ਵਜੇ ਦੇ ਵਿੱਚ ਵਿੱਚ ਇਹ ਜਦੋਂ ਜੇਲ ਅਸੀਂ ਵਕੀਲ ਸਾਹਿਬ ਨੂੰ ਲੈ ਕੇ ਗਏ ਉੱਥੇ ਜੇਰਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਸਾਨੂੰ ਕਿ ਬਾਈ ਨੂੰ ਉੱਥੋਂ 11 ਵਜੇ ਪ੍ਰੋਡਕਸ਼ਨ ਬਰਾਂਟਾਂ ਤੇ ਵੀ ਇੱਥੇ ਪਟਿਆਲੇ ਸਦਰ ਥਾਣੇ ਦੇ ਵਿੱਚ ਪਰਚਾ ਦਰਜ ਕਰਾਇਆਗਾ ਉਤੇ ਆ 379 ਬੀ ਤੇ ਆਹ ਤਾਰਾ ਨੰਬਰ 332 2334 300 ਤੇ 506 34 ਇਹ ਆਈਪੀਐਸਾ ਤਾਰਾ ਇਹ ਤੁਹਾਨੂੰ ਦੇ ਦਾਂਗੇ ਇਹਦੀ ਆਪਣੀ ਐਫਆਈਆਰ ਦੀ ਕਾਪੀ ਤੇ ਲਾਈ ਜਾਈ ਜਣਾਂ ਤੇ ਤੁਹਾਨੂੰ ਪਤਾ ਹੀ ਹੈ ਕਿ ਹੁਣ ਇਹਦਾ ਇੱਕ ਤਰ੍ਹਾਂ ਦੀ ਪਰਸਨਲ ਦੁਸ਼ਮਣੀ ਕੱਢਣ ਵਾਲਾ ਕੰਮ ਹੋਇਆ ਪਿਆ ਜੀ ਠੀਕ ਹੈ ਜੇ ਇੱਕ ਪਰਚਾ ਕਰਾਤਾ ਸੀ ਇੱਕ ਹੈ ਸੁੰਨ ਚ ਗੱਲਾਂ ਆ ਰਹੀਆਂ ਨੇ ਕਿ ਕੁਛ ਨਾ ਕਸਰ ਰਹੀ ਲੁਧਿਆਣੇ ਜਿਹੜੀ ਹੁਣ ਸਰਕਾਰ ਹੋਰ ਕਢਾਉਣਾ ਚਾਹੁੰਦੀ ਹੈ ਇਹ ਕੋਈ ਐਫਆਈਆਰ ਦਾ ਪਤਾ ਲੱਗਿਆ ਕਿਸ ਨੇ ਕਰਾਈ ਹੈ ਕੋਈ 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 ਇੱਥੇ ਬਾਬਾ ਦੀਪ ਸਿੰਘ ਨਗਰ ਦਾ ਰਹਿਣ ਵਾਲਾ ਜੀ ਕੋਈ ਇਹ ਦਾ ਨਾਮ ਆ ਸੁਖਦੇਵ ਸਿੰਘ ਸੁਖਦੇਵ ਸਿੰਘ ਇਹ ਹੈ ਦਾ ਐਫਆਈਆਰ ਹੈ 20 ਤਰੀਕ ਦੀ ਹੈ ਜੀ ਵੀ ਤੀ ਗ੍ਰੇਡ ਕਿੱਟੀ ਸੀ ਐਫ ਆਈ ਆਰ ਇਸ ਇਸ ਮਹੀਨੇ ਦੀ ਹਾਂਜੀ ਹਾਂ ਮੇਰੇ ਇੱਕ ਨੂੰ ਮਿਲਦਾ ਐਫ ਆਈ ਆਰ ਇੱਕੋ ਦਿਨ ਦੋ ਐਫ ਆਈ ਆਰਾਂ ਕੱਟੀ ਕਿ ਕਾਰਨ ਕੀ ਪਤਾ ਲੱਗਿਆ ਐਫ ਆਈ ਆਰ ਦਾ ਕਾਰਨ ਤਾਂ ਕਹਿੰਦੇ ਇਹਨਾਂ ਕਹਿੰਦੇ ਲੁੱਟ ਖੋਹ ਕਰੀ ਜੀ ਤੁਹਾਨੂੰ ਲੱਗ ਰਿਹਾ ਹੈ ਕਿ ਕੋਈ ਲੁੱਟ ਖੋਹ ਵਾਲਾ ਕੋਈ ਇਹੋ ਜਿਹਾ ਕੋਈ ਸਿਸਟਮ ਕਰ ਸਕਦਾ ਭਾਨਾ ਸਿੱਧੂ ਜਦੋਂ ਲੋਕਾਂ ਨੂੰ ਵੀ ਇਹ ਸਵਾਲ ਕਰਨਾ ਚਾਹਣਾ ਹੈ ਕਿ ਸਾਡਾ ਜਿਹੜਾ ਸਿਸਟਮ ਹੈ ਅਸੀਂ ਚਲਾਉਂਦੇ ਆ ਸਾਡਾ ਅਸੀਂ ਪੰਜਾਬ ਦੇ ਪਹਿਲੇ ਨੰਬਰ ਦੇ ਯੂਟਿਊਬਰ ਆ ਜਦੋਂ ਪੰਜਾਬ ਦੇ ਲੋਕਾਂ ਨੂੰ ਯੂਟਿਊਬ ਬਾਰੇ ਨਹੀਂ ਪਤਾ ਸੀਗਾ ਹਰ ਇੱਕ ਝੂਠ ਤੁਸੀਂ ਜਿਹੜੇ ਜਿੰਨੇ ਵੀ ਯੂਟਿਊਬਰ ਨੇ ਪੰਜਾਬ ਦੇ ਵਿੱਚ ਜਿਹੜੇ ਪੰਜਾਬੀ ਚ ਕੰਟੈਂਟ ਬਣਾਉਂਦੇ ਨੇ ਤੁਸੀਂ ਉਹਨਾਂ ਨੂੰ ਆਨ ਰਿਕਾਰਡ ਜਾ ਕੇ ਪੁੱਛ ਵੀ ਸਕਦੇ ਹੋ ਕਿ ਤੁਹਾਨੂੰ ਯੂਟਿਊਬ ਤੇ ਚੈਨਲ ਬਣਾਉਣਾ ਵੀਡੀਓ ਪਾਉਣੀ ਆ ਇਨਕਮ ਕਿਵੇਂ ਆਉਂਦੀ ਹੈ ਕੀਨੇ ਸਖਾਇਆ ਸਾਡੀ ਯੂਟਿਊਬ ਮੋਨਟ ਹੈ ਜਾਂ ਸਾਡਾ ਸਨੈਪਚੈਟ ਮੋਨਟ ਹੈ ਜਾਂ ਸਾਡਾ ਇੰਸਟਾਗ੍ਰam ਮੋਨਟ ਹੈ ਜਾਂ ਸਾਡੀ ਫੇਸਬੁੱਕ ਮੋਨਟ ਹੈ ਸਾਨੂੰ ਚਾਰੇ ਪਾਸੇ ਇਹ ਕਮਾਉਂਦੀ ਅਸੀਂ ਉਹਦੀ ਮਿਹਨਤ ਕਰਦੇ ਆਂ ਕੰਟੈਂਟ ਬਣਾਉਣਾ ਜੋ ਵੀ ਹੈ ਜੋ ਪਹਿਲਾਂ ਸਾਡੇ ਸੀਐਮ ਸਾਹਿਬ ਵੀ ਕਰਦੇ ਰਹੇ ਏਜੰਟਾਂ ਦੇ ਪੈਸੇ ਵਾਪਸ ਦਿਵਾਣਾ ਲੋਕਾਂ ਨੂੰ ਇਹ ਭਾਰੀ ਪੈ ਗਿਆ। ਪਰ ਅਸਤੂ ਭਾਰੀ ਨਹੀਂ ਪੈ ਬੈ ਜੀ, ਬੋਝ ਬਣ ਕੇ ਥੱਲੇ ਦਬ ਨਾ ਪਰ ਰਹੇ। ਇੱਕ ਏਜੰਟਾਂ ਦੇ ਪੈਸੇ ਬਣਾਉਣੇ ਤੇ ਲੋਕਾਂ ਦੀ ਆਵਾਜ਼ ਠਾਉਣੀ ਸਾਡੀ ਫੈਮਿਲੀ ਨੂੰ ਤੇ ਸਾਨੂੰ ਤੇ ਬਾਈ ਨੂੰ ਇਹ ਮੰਨ ਲਓ ਕਿ ਸਾਡੇ ਉੱਤੇ ਇੱਕ ਵੱਡੇ ਪਹਾੜ ਦੀ ਤਰ੍ਹਾਂ ਸਾਨੂੰ ਨੀਚੇ ਕੋ ਚਲ ਰਹੇ ਇਸ ਦੌਰਾਨ ਜਦੋਂ ਤੋਂ ਹਿਰਾਸਤ ਦੇ ਵਿੱਚ ਆਪਾਂ ਸਦੂ ਤਦੋਂ ਕੋਈ ਤੁਹਾਡੀ ਗੱਲਬਾਤ ਹੋਈ ਪਰ ਅਸੀਂ ਤੁਹਾਨੂੰ ਦੇ ਨਾਲ ਕੋਈ ਦੱਸਿਆ ਕਿ ਕਿਵੇਂ ਪੁਲਿਸ ਟੀਕ ਕਰਦੀ ਹੈ ਦੇਖੋ ਜੋ ਲੁਧਿਆਣਾ ਤੇ ਸੀਗਾ ਲੁਧਿਆਣਾ ਤੇ ਜੋ ਕੁਝ ਹੋਇਆ ਉਹ ਸਾਰੀ ਮੀਡੀਆ ਦੇ ਵਿੱਚ ਆ ਜੀ ਗਿਆ ਉਹ ਪਤੀ ਹੈ ਸਾਰੇ ਜਨਗੋ ਉੱਥੇ ਕੀ ਕੁਝ ਹੋਇਆ ਤੇ ਹੁਣ ਪਟਿਆਲਾ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸਵੇਰੇ 11 ਵਜੇ ਤੱਕ ਨੇ ਜੇਬ ਤੋਂ ਲੈ ਕੇ ਆਏ ਹੋਏ ਨੇ ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਉਹਦੇ ਬਾਰੇ ਮੈਨੂੰ ਕੋਈ ਪਤਾ ਲੱਗ ਪਾਇਆ ਕਿ ਹਲੇ ਪਟਿਆਲਾ ਦੇ ਵਿੱਚ ਕਿੱਥੇ ਰੱਖਿਆ ਗਿਆ ਕੀ ਗੱਲ ਹੋਈ ਹੈ ਕਿ ਵੀ ਨਹੀਂ ਜੀ ਪੁਲਿਸ ਲੈ ਕੇ ਆਈਏ। ਜੀਖੋ ਮੈਂ ਸੁਣ ਤਾ ਜਿਹੜੇ ਬੰਦੇ ਮੇਰੇ 2-4 ਮਿੱਤਰ ਨੇ ਉਹ ਕਹਿੰਦੇ ਵੀ ਪਰਚਾ ਵੀ ਖੁੱਲਾ ਹੈ। ਤੈਨੂੰ ਵੀ ਡਾਉਣਗੇ। ਪੰਚਾਇਤ ਜਾਣੇ ਨੂੰ ਤੁਹਾਨੂੰ ਹੋਰ ਵੀ ਡਾਉਣਗੇ। ਠੀਕ ਹੈ। ਤੇ ਜੋ 2-4 ਬੰਦੇ ਸਾਡੇ ਗਏ ਆ ਮੈਮ ਪੰਚਾਇਤ ਗਈ ਆ ਸਾਡੀ ਪਿੰਡ ਦੀ। ਉਹਨਾਂ ਨੇ ਪਹਿਲਾਂ ਸਦਰ ਚ ਪਤਾ ਕੀਤਾ ਬੰਦੇ ਸੀ ਆਈ ਲੈ ਕੇ ਸੀ ਆਈ ਪਤਾ ਕੀਤਾ ਕਹਿੰਦੇ ਸਦਰ ਚ ਲੈ ਗਏ। ਆਹੀ ਉਹ ਉਹ ਤੇ ਫੇਰ ਸਦਰ ਤੇ ਗਏ। ਉਹ ਕਹਿੰਦੇ ਜੀ ਪੁਨਰ ਸੇੜੀ ਚੌਕੀ ਤੇ ਲੈ ਗਏ। ਕੁਝ ਮਾਮਲਾ ਸਮਝ ਨਹੀਂ ਆ ਰਹੇ ਭਾਈ ਹੁਣ ਗੱਲਬਾਤ ਹੋਪਾਈ ਤੁਹਾਡੀ ਕਿਸਤੀ ਕੀ ਕੁਝ ਕੱਟ ਕਰਨ ਜਾ ਰਹੇ ਨੇ ਜਾਂ ਕਿਤੇ 50 ਲੱਖਾਂ ਦਾ ਨਾ ਲਗਾਤਾਰ ਦੇ ਹੱਕ ਦੇ ਵਿੱਚ ਉਹ 29 ਤਰੀਕ ਦਾ ਕੱਟ ਸਾਡਾ ਰੱਖੀ ਹੋਇਆ ਜੀ ਬਾਕੀ ਉਹਦੋਂ ਪਹਿਲਾਂ ਵੀ ਜੋ ਵੀ ਜਥੇਬੰਦੀਆਂ ਵੀ ਸਾਡੇ ਨਾਲ ਨੇ ਪੰਜਾਬ ਆਪਣਾ ਸੰਯੁਕਤ ਮੋਰਚੇ ਵੱਲੋਂ ਵੀ ਮੀਟਿੰਗ ਹੋਈ ਸੀ ਰੋਪੜ ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਹਾਂ ਅੱਜ 26 ਤਰੀਕ ਦਾ ਟਰੈਕਟਰ ਮਾਰਚ ਕਿਸੇ ਨਾਲ ਦੇ ਇੱਕ ਦੋ ਪ੍ਰੋਗਰਾਮ ਨੇ ਉਹਨਾਂ ਨੇ ਕਹਿ ਸੁਣ ਕੇ ਹੀ 29 ਤਰੀਕ ਦਾ ਮੱਲੋ ਪ੍ਰੋਗਰਾਮ ਰਖਾਇਆ ਸੀ ਵੱਡੀ ਕਾਲ ਦਿੱਤੀ ਸੀ ਇਨਸਾਫ ਪਸੰਦ ਲੋਕਾਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਜਿੰਨੇ ਵੀ ਲੋਕ ਨੇ ਉਹਨਾਂ ਨੇ ਉਹਨਾਂ ਨੂੰ ਕਾਲ ਦਿੱਤੀ ਸੀ ਕਿ ਤੁਸੀਂ ਆਓ ਕਿ ਆਪਾਂ ਵੱਧ ਤੋਂ ਵੱਧ ਇਕੱਠ ਇਕੱਠ ਕਰਕੇ ਇਹ ਸਰਕਾਰ ਦੇ ਜਿਹੜੇ ਇਹ ਨੀਤੀਆਂ ਦੇ ਉੱਤੇ ਰਹੀਆਂ ਇਹਨਾਂ ਨੂੰ ਨੱਥ ਪਾਈਏ ਸਿਆਸੀ ਬੰਦਿਆਂ ਨਾਲ ਵੀ ਗੱਲਬਾਤ ਹੋਈ ਰਹੀ ਹਾਲ ਫਿਰ ਸਿਆਸੀ ਬੰਦਿਆਂ ਨਾਲ ਕੀ ਗੱਲਬਾਤ ਕਰਨੀ ਬਈ ਸਿਆਸੀ ਬੰਦੇ ਵਿਰੋਧੀ ਧਿਰ ਦੇ ਨੇਤਾ ਨੇ ਫੋਨ ਕੀਤਾ ਹੋਵੇ ਕਿ ਅਸੀਂ ਤੁਹਾਡੇ ਨਾਲ ਖੜਦੇ ਕਿਉਂਕਿ ਹਰ ਕੋਈ ਹਮਾਇਤ ਕਰ ਰਿਹਾ ਨੇ ਤੁਹਾਡੀ ਵਿਰੋਧੀ ਧਿਰ ਦੇ ਨੇਤਾ ਦੇਖੋ ਜੀ ਮੇਰੀ ਗੱਲ ਕਿਸੇ ਨੇ ਨਹੀਂ ਕੋਈ ਆਨ ਰਿਕਾਰਡ ਬਾਕੀ ਚੱਲ ਸਭ ਰਹੇ ਨੇ ਕਿਉਂ ਦੇਖੋ ਜੀ ਵਿਰੋਧੀ ਧਿਰ ਦਾ ਨੇਤਾ ਹੋਵੇ ਤੇ ਸੱਤਾਧਰ ਦਾ ਨੇਤਾ ਹੋਵੇ ਦਿਲ ਹਰ ਇੱਕ ਦੇ ਕੋਲ ਆ ਦਿਲ ਹਰ ਇੱਕ ਦੇ ਕੋਲ ਆ ਦੇਖੋ ਜਿਹੜਾ ਵੀ ਬੰਦਾ ਹੁਣ ਤੁਸੀਂ ਵੀ ਆਏ ਹੋ ਬਾਈ ਜੀ ਤੁਸੀਂ ਕਨਸਾਨੀਤਾ ਦੇ ਨਾਂ ਤੇ ਆਏ ਜਿਹੜਾ ਵੀ ਜਿਹਦਾ ਬੰਦਾ ਉਹੀ ਬੱਚੜ ਖਾਣੇ ਦੇ ਉੱਤੇ ਕੇ ਦੇਖੋ ਉਹਦਾ ਤਾਂ ਕੁਝ ਆਪਾਂ ਕਹਿ ਨਹੀਂ ਸਕਦੇ ਪਰ ਦਿਲ ਤਾਂ ਹਰ ਇੱਕ ਕੋਲ ਆ ਚਾਹੇ ਸੱਤਾਧਰ ਨੇ ਠੀਕ ਹੈ ਨੇਤਾ ਨੇ ਤੇ ਇਹ ਵਿਰੋਧੀ ਧਿਰ ਦੇ ਨੇਤਾ ਨੇ ਜਿਹਦਾ ਦਿਲ ਮੱਚਣਾ ਉਹਦਾ ਮੱਚਦਾ ਹੀ ਹੈ ਜੇ ਕਈ ਉਲਟ ਜਿਹੜੇ ਵਿਰੋਧੀ ਧਿਰ ਵਾਲੇ ਨੇ ਉਹ ਵੀ ਲੱਗ ਰਹੇ ਨੇ। ਇਹ ਲੱਗਦਾ ਸਰਕਾਰ ਨਹੀਂ ਵੀ ਪਦਰਤੀ ਆ ਗਈ ਬਹੁਤ ਜ਼ਿਆਦਾ। ਨਹੀਂ ਵੀ ਪਦਰਤੀ ਕੀ ਬਾਈ ਜੀ ਮੈਨੂੰ ਇਹ ਲੱਗਦਾ ਵੀ ਜਮੀ ਥੱਲੇ ਡੇਗੀ ਸਰਕਾਰ। ਸਰਕਾਰ ਇਹਨਾਂ ਤਾਂ ਇਹ ਸੋਚ ਲਓ ਕਿ ਇੱਕ ਮੈਂ ਕਹਿੰਨਾ ਕੋਈ ਆ ਸਰਪੰਚ ਸਾਹਿਬ ਖੜੇ ਨੇ ਸਾਡੇ ਪਿੰਡ ਦੇ। ਮੈਂ ਕਹਿੰਨਾ ਜਿੰਦੋਂ ਆਪਾਂ ਪਿੰਡ 'ਚ ਸੌ ਲੜਾਈਆਂ ਪੜ੍ਹੀਆਂ ਇਹਨਾਂ ਕੁਝ ਵੀ ਹੋ ਜਾਂਦੇ। ਇੱਥੇ ਤੱਕ ਤਾਂ ਸਰਪੰਚ ਵੀ ਨਹੀਂ ਗਿਰਦਾ ਤੁਸੀਂ ਇਹ ਸਾਬ ਲਾ ਲਓ ਕਿ सीएम 14 ਦਾ ਲੈਬਲ ਹੀ ਬਹੁਤ ਉਹਨੇ ਲੇਟਸਟ ਇਨਫੋਰਮੇਸ਼ਨ ਕੀ ਹੈ 2 ਦਿਨ ਦਾ ਰਿਮਾਂਡ ਕੀਤਾ ਜਾ ਰਿਹਾ 2 ਦਿਨ ਦਾ ਰਿਮਾਂਡ ਤੱਕ ਕੀ ਕੀ ਕਾਰਵਾਈ ਕਰ ਰਹੇ ਹੋ ਇਸ ਤਰੀਕ ਤੱਕ ਆ ਜੀ ਮੈਨੂੰ 2 ਦਿਨ ਬਾਰੇ ਨਹੀਂ ਬਿਲਕੁਲ ਕੋਈ ਪਤਾ ਦੇਖੋ 29 ਤਰੀਕ ਤੱਕ ਮੇਰੇ ਸਾਹਿਬ ਨੇ ਮੈਨੂੰ ਜਿੱਥੇ ਤੱਕ ਪਤਾ ਲੱਗਿਆ ਸਾਡੇ ਵਕੀਲ ਸਾਹਿਬ ਨੇ ਦੱਸਿਆ ਕਿ 29 ਤਰੀਕ ਰਿਮਾਂਡ ਹੈ ਠੀਕ ਹੈ ਠੀਕ ਹੈ ਧੰਨਵਾਦ ਸਰਪੰਚ ਸਾਹਿਬ ਲਾਲਾ ਬੱਸ ਬੰਨੇ ਲੋਕ ਆ ਗਏ ਚਲੋ ਜੀ ਹਾਂਜੀ ਬਾਈ ਜੀ ਅਮਰ ਜੀ ਚਲੋ ਇੱਕ ਮੈਂ ਲਾਸਟ ਬੇਨਤੀ ਕਰਨਾ ਚਾਹਣਾ ਤੁਹਾਡੇ ਮਾਦੀਮ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਜਿੱਥੇ ਵੀ ਇਨਸਾਫ ਪਸੰਦ ਲੋਕ ਬੈਠੇ ਨੇਗੇ ਕਿ ਅੱਜ ਇਹ ਸਾਡੇ ਘਰ ਅੱਗ ਲੱਗੀ ਐ ਮੈਂ ਇਹ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਇਹ ਅੱਗ ਪੰਜਾਬ ਦੇ ਹਰ ਇੱਕ ਘਰ 'ਚ ਲੱਗੂਗੀ ਜਿਹੜਾ ਵੀ ਬੰਦਾ ਬੋਲੂ ਉਹਨੂੰ ਦੱਬਿਆ ਕੁਛ ਲਿਆ ਵੀ ਜਾਊਗਾ ਜੋ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਊਗਾ ਤਾਂ ਉਹਨੂੰ ਮਾਰ ਕੇ ਵੀ ਖਪਾਇਆ ਜਾਊਗਾ ਇਹ ਪਹਿਲਾਂ ਵੀ ਹੋਇਆ ਪੰਜਾਬ ਨਾਲ ਇਹ ਹੁਣ ਅੱਗੇ ਵੀ ਹੋਊਗਾ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹਣਾ ਹੈ ਕੇ ਉੱਠ ਕੇ ਜਿਹੜਾ ਇਹ ਜ਼ਬਰ ਜ਼ੁਰਮ ਹੋ ਰਿਹਾ ਇਹਦੇ ਖਿਲਾਫ ਲੜਨ ਦੀ ਹਿੰਮਤ ਕਰ ਲੋ ਨਹੀਂ ਤਾਂ ਇਹ ਬਹੁਤ ਭਾਰੀ ਪੈਣਾ ਪੰਜਾਬ ਤੇ ਬਹੁਤ ਭਾਰੀ ਪੈਣਾ ਨਿਆਜ ਇੱਕ ਘਰ ਘਰ ਦੇ ਵਿੱਚ ਅੱਗ ਵੱਢ ਜਾਣੀ ਆ ਹਰ ਇੱਕ ਨਾਲਾਂ ਹੀ ਬੜਾ ਕੱਟ ਦੀ ਕਾਲ ਵੀ ਦੇਣ ਜਾ ਰਹੇ ਹੋ ਕੱਟ ਦੀ ਕਾਲ ਦਿੱਤੀ ਹੋਈ ਹੈ ਜੀ ਬਾਈ ਜੀ ਪਹਿਲੀ 29 ਤਰੀਕ ਦੀ ਕੱਟ ਦੀ ਕਾਲ ਦਿੱਤੀ ਹੋਈ ਆ ਕੱਟ ਦੀ ਵੀ ਕਾਲ ਜੋ ਵੀ ਜਥੇਬੰਦੀਆਂ ਦੋ ਦਾ ਪ੍ਰੋਗਰਾਮ ਲਿਕਣਗੇ ਜੋ ਵੀ ਕਰਨਾ ਪਊ ਬਾਈ ਜੋ ਵੀ ਸੜਕਾ ਜਾਮ ਕਰਨੇ ਕੁਝ ਵੀ ਕਰਨਾ ਪੈਣਾਗਾ ਜਿੰਨੇ ਕੁ ਜੋਗੇ ਹੈਗੇ ਆ ਬਾਈ ਜੇ ਜਿਉਂਦੇ ਰਹੇ ਤਾਂ ਕਰਾਂਗੇ ਪਟਿਆਲਾ ਪੁਲਿਸ ਹੀ ਰਾਸਤ ਤੋਂ ਬਾਅਦ ਕੀ ਕੱਟ ਦੀ ਜਗ੍ਹਾ ਵੀ ਚੇਂਜ ਹੋ ਸਕਦੀ ਹੈ ਪਟਿਆਲਾ ਨੂੰ ਬੜਿਆ ਕੱਟ ਦੀ ਜਗ੍ਹਾ ਇੱਕ ਵਾਰ ਤਾਂ ਪਿੰਡ ਦੀ ਰੱਖੀ ਜੇ ਪਿੰਡ ਦੀ ਹੀ ਰਹੂਗੀ ਉਸ ਤੋਂ ਬਾਅਦ ਜਥੇਬੰਦੀਆਂ ਦਾ ਜੋ ਵੀ ਪ੍ਰੋਗਰਾਮ ਹੋਊਗਾ ਉਹ ਕਰਾਂਗੇ ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਹੁਣ ਉੱਠ ਖੜੋ ਜੇ ਸਾਡਾ ਕੋਈ ਪਰਸਨਲ ਮੈਟਰ ਹੈ ਸਾਡੀ ਕੋਈ ਪਰਸਨਲ ਲੜਾਈ ਹੈ ਸਾਡੇ ਨਾਲ ਨਾ ਖੜੋ ਪਰ ਇਹ ਪੰਜਾਬ ਦੀ ਲੜਾਈ ਹੈ ਤੁਡੇ ਚਾਰੇ ਪਾਸੇ 76 ਵੀ ਪੈਣਗੇ ਤੁਹਾਡੇ 76 ਪੈਣੇ ਦਾ ਪੈਣੇ ਕਰਿਆ ਕਿ 76 ਪੈਣਗੇ ਇਹ ਗੱਲ ਕਹਿਣਾ ਚਾਹਣਾ ਪੰਜਾਬ ਦੇ ਲੋਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋੜੇ ਨੀਚੇ ਆ ਜੀ ਕੀ ਨਾਮ ਹੈ ਜੀ ਕੀ ਨਾਮ ਹੋ ਜੀ ਮੇਰਾ ਨਾਮ ਸਰਬਜੀਤ ਸਿੰਘ ਆ ਜੀ ਪਿੰਡ ਕੋਟਦੁੰਨਾ ਮੈਂ ਮੌਜੂਦਾ ਸਰਪੰਚਾ ਕੋਟਦੁੰਨਾ ਜੀ ਸਰਪੰਚ ਸਾਹਿਬ ਕਿਵੇਂ ਵਿਖਿਆ ਜਾਵੇ ਜੀ ਕਿ ਪਾਨੋ ਸਿੱਧੂ ਨੇ ਖੋਰ ਐਫ ਆਈ ਆਰ ਜਿਹੜੀ ਉਹ ਸਾਹਮਣੇ ਆਈ ਹੈ ਕਿ ਚੈਨੀ ਖੋਦ ਦੇ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਨੇ ਰਸਤੇ ਵਿੱਚ ਦਿੱਤਾ ਮਾਨ ਇਹਨਾ ਦੁਖੀ ਹੈ ਜੀ ਅੱਜ ਸਾਨੂੰ 5 ਦਿਨ ਹੋ ਗਏ ਅਸੀਂ ਰੋਟੀ ਨਾ ਖਾ ਕੇ ਦੇਖੀ ਇੱਕ ਸਾਡੇ ਨਿੱਕੇ ਨਿੱਕੇ ਮਾਸੂਮ ਬੱਚਿਆਂ ਤੇ ਐਡਾ ਅਤਿਆਚਾਰ ਸਰਕਾਰ ਕਰ ਰਹੀ ਆ ਸਾਡਾ ਅਸੀਂ ਸਾਥੋ ਬੋਹ ਨਹੀਂ ਨਿਕਲ ਰਿਹਾ ਅਸੀਂ ਗੱਡੀਆਂ ਜਦੋਂ ਸਾਨੂੰ ਪਤਾ ਲੱਗਿਆ ਸੀ ਲੁਧਿਆਣਾ ਅਦਾਲਤ ਦੇ ਵਿੱਚੋਂ ਸਾਰਾ ਕੰਮ A to Z ਕਰਾ ਕੇ ਬਗੀਰ ਸਾਹਿਬ ਸਾਡੇ ਨਾਲ ਸੀ ਸਾਡੇ ਚਿਹਰੇ ਤੇ ਇਹ ਰੌਣਕ ਸੀ ਵੀ ਸਾਡਾ ਹੀਰਾ ਅੱਜ ਸਾਡੇ ਪਿੰਡ ਜਾਊਗਾ ਪਰ ਪਿੰਡ ਜਾਣ ਦੀ ਬਜਾਏ ਉਹਨੂੰ ਪਟਿਆਲਾ ਲਿਆ ਕੇ ਇੱਕ ਚੈਨੀ ਖੋਣ ਦਾ ਉਤੇ ਪਰਚਾ ਦਿੱਤਾ ਗਿਆ ਤਾਰਾਂ ਲਾ ਕੇ ਵੀ ਉਹ ਉਤੇ ਬਾਹਰ ਨਾ ਜੇ ਠੀਕ ਹੈ ਮੈਂ ਇਹ ਈ ਡੀਆਂ ਗਿਰੀਆਂ ਹੋਈਆਂ ਸਰਕਾਰਾਂ ਪਹਿਲਾਂ ਦੀਪ ਸਿੱਧੂ ਮਰਵਾਤਾ ਫਿਰ ਆਪਣਾ ਮੂਸੇ ਵਾਲਾ ਬਾਈ ਮਰਵਾਤਾ ਫਿਰ ਸੰਦੀਪ ਮਰਵਾਤਾ ਪਰ ਸਾਡਾ ਜਿਹੜਾ ਮਾਨਾ ਬਾਈ ਬਹੁਤ ਡੋਲ ਰਿਹਾ ਵੀ ਕਿਤੇ ਸਾਡਾ ਹੀਰਾ ਸਾਡੇ ਕੋਲੋਂ ਬਗ ਨਾ ਜਾਵੇ ਸਵੇਰ ਦੀ ਬਾਈ ਕੱਲੀ ਚਾਹ ਪੀਤੀ ਹੋਇਆ ਸਵੇਰ ਦੇ ਨਿਕਲੇ ਹੋਇਆ 4 ਵਜੇ ਦੇ ਪਰ ਸਾਡਾ ਮਨ ਡੋਲਦਾ ਦੀ ਵੀ ਸਰਕਾਰਾਂ ਨੇ ਸਾਨੂੰ ਸਾਡਾ ਹੀਰਾ ਸੇਤੀ ਦੇਣਾ ਨਹੀਂ ਜਿਹੜੀਆਂ ਤਾਰਾ ਲਾਈਆਂ ਇਹਨਾਂ ਨੇ 323 341 ਜਿਹੜੀ 379 ਬੀ ਲਾਈਆ ਇਹਦੇ ਵਿੱਚ ਸੇਤੀ ਬੀਲ ਨਹੀਂ ਹੁੰਦੀ ਘੱਟ ਤੋਂ ਘੱਟ 3 ਮਹੀਨੇ ਤੋਂ ਪਹਿਲਾਂ ਦੀ ਬੀਲ ਨਹੀਂ ਹੈ ਨੌਨ ਬਿਲੇਬਲ ਤਾਰਾ ਵਾਲਾ ਕਿ ਫਸਾਉਣ ਦੀ ਸਾਜ਼ਿਸ਼ ਹੈ ਸਰਕਾਰ ਦੀ ਸਾਹਮਣੇ ਆ ਜੀ ਸਭ ਦੇ ਹਨਾ ਸਾਰੇ ਲੋਕਾਂ ਦੇ ਸਾਹਮਣੇ ਆ ਲੋਕਾਂ ਨੂੰ ਹੀ ਅਪੀਲ ਕਰਦੇ ਆ ਵੀ ਮੰਗ ਰਹੋ ਪੋਗ ਤੇ ਇਕੱਠ ਕਰਨ ਦਾ ਮੂਸੇ ਵਾਲੇ ਦੇ ਬਾਈ ਦੇ ਜਿੱਦੇ ਭੋਗ ਸੀਗਾ ਅਸੀਂ ਉਹਦੇ ਵਿੱਚ ਖੁਦ ਸ਼ਾਮਲ ਸੀ ਜਾ ਕੇ ਅਸੀਂ ਜਿਹੜਾ ਸਾਰਾ ਇੱਕ ਪ੍ਰੋਗਰਾਮ ਰੰਬਿਆ ਸੀਗਾ ਪਰ ਉੱਥੇ ਲੋਕਾਂ ਨੂੰ ਮੱਥਾ ਟੇਕਣਾ ਨਹੀਂ ਮਿਲਿਆ ਪਰ ਉਹ ਮੱਥਾ ਟੇਕਣਾ ਨਹੀਂ ਮਿਲਿਆ ਏਡਾ ਜਿਆਦਾ ਭਾਰੀ ਇਕੱਠ ਹੋ ਗਿਆ ਮਗਰ ਉਹ ਇਕੱਠ ਕਰਨ ਦਾ ਲੋਕਾਂ ਨੂੰ ਹੀ ਬੇਨਤੀ ਕਰਦਾ ਵੀ ਮਗਰ ਉਹ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ ਮਗਰ ਫੁੱਲਾਂ ਤੇ ਜਾਣ ਦਾ ਕੋਈ ਫਾਇਦਾ ਨਹੀਂ ਆਹੀ ਹੀਰਾ ਜੇ ਸਾਡਾ ਸਾਥੋਂ ਗੁੰਮ ਗਿਆ ਸਾਥੋਂ ਮੈਂ ਕਹਿੰਦਾ ਵੀ ਇਤੋਂ ਵੱਡਾ ਪਾਪ ਹੋਰ ਕੋਈ ਹੋਣਾ ਨਹੀਂ ਠੀਕ ਬਸ ਆਹੀ ਕਹਿੰਦਾ ਜੀ ਇਦੋਂ ਬਾਤੋ ਬੋਲਿਆ ਨਹੀਂ ਜਾਂਦਾ ਬੇਇੱਤਿਬਾਰ ਸਾਰਿਆਂ ਨੂੰ ਪਿੰਡ ਦਾ ਕੀ ਮੂਲ ਹੈ ਇਸ ਸਮੇਂ ਪਿੰਡ ਦੇ ਵਿੱਚ ਜੀ ਐ ਮੰਨ ਲਓ ਸਾਰਾ ਪਿੰਡ ਸਾਡਾ ਜਿਹੜਾ ਪਿੰਡ ਆ ਬਹੁਤ ਸ਼ਾਨਦਾਰ ਪਿੰਡ ਆ ਨਾ ਸਾਡੇ ਕੋਈ ਪਾਰਟੀ ਵਜ ਗਿਆ ਠੀਕ ਆ ਪਾਰਟੀ ਵਜ ਤੋ ਉੱਪਰ ਉੱਠ ਕੇ ਲੋਕ ਮੈਂ ਕਹਿੰਦਾ ਜਿੱਦੇ ਦਾ ਵੀਰ ਚੱਕਿਆ ਹੋਇਆ ਰਾਤ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਲੱਡੂ ਵੀ ਬੰਡਾਂ ਹੀ ਜਾਂ ਸਾਡਾ ਭਾਈ ਜਾਊਗਾ ਜਦੋਂ ਰਾਤ ਸਾਨੂੰ ਸਰਕਾਰਾਂ ਨੇ ਲਹਰੇ ਲਾ ਕੇ ਵੀ ਮਾਹੌਲ ਖਰਾਬ ਹੋ ਗਿਆ ਮਾਹੌਲ ਖਾਬ ਹੋ ਜੂਗਾ ਜੇ ਤੁਸੀਂ ਅੱਜ ਲੈ ਕੇ ਤੁਸੀਂ ਸਵੇਰੇ ਸਾਨੂੰ 11:20 ਤਿੰਨ ਨੂੰ ਦੱਸਾਓ ਸਾਡਾ ਜਿਹੜਾ ਹੋ ਤਾਮਾ ਜਾਮਾ ਤੀ ਉਹ ਅਹੀਂ ਰਹਿ ਗਿਆ ਅੱਜ ਉਹੀ ਉਸੇ ਤਰ੍ਹਾਂ ਅਸੀਂ ਅੱਜ ਤਾਮਾ ਜਾਮਾ ਫੇਰ ਬਣਿਆ ਵੀ ਸਾਡਾ ਭਾਈ ਆਊਗਾ ਸਾਡਾ ਹੀਰਾ ਆਊਗਾ ਪੰਜਾਬ ਦਾ ਹੀਰਾ ਆਊਗਾ ਅਸੀਂ ਯਾਰ ਲੱਡੂ ਫੰਡਾਂਗੇ ਸਾਡਾ ਭਰਾ ਸਾਡੇ ਘਰੇ ਆਊਗਾ ਅੱਜ ਪਿੰਡ ਕੋੜਦੂਨੇ ਜਾਣ ਦੀ ਬਜਾਏ ਉਹ ਪਟਿਆਲਾ ਇੱਥੇ ਥਾਣੇ ਚ ਲਿਆ ਕੇ ਜੱਜ ਸਾਹਿਬ ਤੋਂ ਉਹਦਾ 3 ਦਿਨਾਂ ਦਾ ਰਿਮਾਂਡ ਹੋਰ ਮੰਗਿਆ ਵੀ ਚੈਨੀ ਖੋਣ ਦਾ ਤੇ ਪਰਚਾ ਦਿੱਤਾ ਠੀਕ ਹੈ ਠੀਕ ਧੰਨਵਾਦ